ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤੇ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਆਪਾਂ ਪਹੁੰਚੇ ਵੀਰੇ ਪਿੰਡ ਸੁਖਾਨੰਦ, ਜ਼ਿਲ੍ਹਾ ਇਹਨੂੰ ਮੋਗਾ ਪੈ ਜਾਂਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਇਹ ਵੀਰੇ ਆਪਣੇ ਪਿੰਡ ਦੀ ਵੀਡੀਓ ਆ ਤੇ ਅੱਜ ਤੁਹਾਡੇ ਲਈ ਲੈ ਕੇ ਆਇਆ ਇੱਕ ਗਾਂ ਬਾਈ। ਆਜੋ ਬਾਈ ਜੀ, ਬਾਕੀ ਡਿਟੇਲ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਇਸ ਵੀ
ਤੇ ਬਾਈ ਜੀ ਨਾਂ ਦੱਸੋ ਸਭ ਤੋਂ ਪਹਿਲਾਂ ਆਪਣਾ ਨਾਂ ਕੀ ਆ?
ਗੋਬਿੰਦ ਜੀ।
ਬਾਈ ਦਾ ਨਾਮ ਗੋਬਿੰਦ ਆ ਜੀ। ਤੇ ਵੈੜ ਨੇ ਕਿਹੜੇ ਸੂਏ ਸੂਣਾ ਜੀ ਇਸ ਵਾਰੀ?
ਦੂਜੇ ਸੀ
ਦੂਜੇ ਸੂਏ ਵੈੜ ਨੇ ਸੂਣਾ ਬਾਈ। ਤੁਸੀਂ ਦੇਖ ਸਕਦੇ ਹੋ ਬਾਈ, ਚੰਗੀ ਵੈੜ ਆ, ਥੋੜੀ ਦਰਮਿਆਨੇ ਕੱਦ ਦੀ। ਮਾੜੀ ਤੋਰ ਕੇ ਵਿਖਾ ਦਿਓ ਬਾਈ ਜੀ। ਮੂੰਹ ਮੱਥੇ ਦੀ ਬਹੁਤ ਚੰਗੀ ਆ ਬਾਈ ਵੈੜ, ਦੇਖ ਸਕਦੇ ਹੋ। ਹਵਾਨਾ ਚੈੱਕ ਕਰ ਸਕਦੇ ਹੋ, ਥਣ ਬੰਨੇ ਦੀ ਚੰਗੀ ਆ। ਹਵਾਨਾ ਚੈੱਕ ਕਰ ਸਕਦੇ ਹੋ, ਪਿੱਠ ਪੂੜਾ ਚੰਗਾ ਬਾਈ, ਥਣ ਵੀ ਚੰਗਾ। ਆ ਜਾਓ ਬਾਈ ਜੀ। ਵੀਰੇ ਸਾਥੋਂ ਨਾ ਮਿਸਟੇਕ ਹੋ ਜਾਂਦੀ ਹੈ, ਕੋਈ ਚੀਜ਼ ਰਹਿ ਜਾਂਦੀ ਆ ਤੇ ਤੁਹਾਨੂੰ ਬਾਈ ਦਾ ਕੰਟੈਕਟ ਨੰਬਰ ਦੱਸਿਆ ਜਾਊਗਾ ਤੇ ਤੁਸੀਂ ਉਹ ਤੋਂ WhatsApp ਤੇ ਵੀਡੀਓ ਮੰਗਾ ਸਕਦੇ ਹੋ। ਤੋਰਾ ਦੇਖ ਸਕਦੇ ਹੋ ਬਾਈ ਗਾਂ ਦਾ, ਬਹੁਤ ਵਧੀਆ ਬਾਈ ਵੈੜ ਆ, ਦੂਜੇ ਸੂਏ ਸੂਣਾ ਬਾਈ। ਕਿੰਨੇ ਦਿਨ ਲੈ ਜੂ ਬਾਈ ਹਜੇ?
ਇਹ ਬਈ ਹਫਤਾ ਲੈ ਜੀ।
ਹਜੇ ਵੀਰੇ ਸੱਤਾਂ ਦਿਨਾਂ ਦੀ ਕੱਚੀ ਹੈ ਵੈੜ, ਦੇਖ ਸਕਦੇ ਹੋ। ਠੰਡੀ ਸੀਲ ਆ, ਢਿੱਲ ਵੀ ਬਹੁਤ ਆ ਬਾਈ, ਹਜੇ ਸੱਤਾਂ ਦਿਨਾਂ ਦੀ ਕੱਚੀ ਆ। ਤੇ ਬਾਈ ਇਹਦਾ ਕੀ ਮੁੱਲ ਕਰਦੇ ਆ ਜੀ ਆਪਾਂ?
ਸੱਠ ਹਜ਼ਾਰ ਰੁਪਏ।
ਬਾਈ ਇਹਦਾ ਮੁੱਲ ਸੱਠ ਹਜ਼ਾਰ ਰੁਪਏ ਕਰਦੇ ਆ ਬਾਈ। ਮਾਣ ਕੀਤਾ ਜਾਊਗਾ ਜੀ?
ਮਾਂ ਕੋਈ ਕਰ ਦਾਂਗੇ ਹਜ਼ਾਰ ਪੰਜ ਸੌ ਰੁਪਏ।
ਠੀਕ ਹੋ ਜੀ ਬਈ, ਮਾਣ ਵੀ ਕਰਨਗੇ ਬਾਈ ਵਰਗੇ। ਤੇ ਬਾਕੀ ਬਾਈ ਤੁਹਾਨੂੰ ਬਾਈ ਨੂੰ ਨੰਬਰ ਯਾਦ ਨਹੀਂ, ਜਿਹੜਾ ਬਾਈ ਦਾ ਨੰਬਰ ਆ ਬਾਈ ਤੁਹਾਨੂੰ ਉਹ ਡਿਸਪਲੇ ਤੇ ਲੱਗਿਆ ਮਿਲ ਜੂਗਾ ਤੇ ਡਿਸਪਲੇ ਤੇ ਬਾਈ ਦਾ ਨੰਬਰ ਲੱਗਿਆ ਮਿਲ ਜੂਗਾ। ਤੇ ਇਸੇ ਤਰ੍ਹਾਂ ਦੀ ਵੀਡੀਓ ਬਾਈ ਤੁਸੀਂ Brar cattle Farm ਤੋਂ ਦੇਖਦੇ ਰਹੋ ਤੇ thank you ਬਾਈ ਜੀ।